ਭੇਦ ਭਰੇ ਹਾਲਾਤਾਂ ਵਿੱਚ ਨੌਜਵਾਨ ਦੀ ਮਿਲੀ ਲਾਸ਼, ਪਰਿਵਾਰ ਨੇ ਲਗਾਏ ਕਤਲ ਦੇ ਦੋਸ਼। ਭੇਦ ਭਰੇ ਹਾਲਾਤਾਂ ਵਿੱਚ 19 ਸਾਲਾ ਨੌਜਵਾਨ ਦੀ ਲਾਸ਼ ਬਰਾਮਦ ਹੋਣ ਦੌਰਾਨ ਇਲਾਕੇ ਵਿੱਚ ਸਨਸਨੀ ਫੈਲ ਗਈ, ਪਰੰਤੂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਨੂੰ ਕਤਲ ਕਰਾਰ ਦੇਣ ਦੇ ਦੋਸ਼ ਲਗਾਏ ਜਾ ਰਹੇ ਹਨ। ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਡੀਐਸਪੀ ਗੋਇੰਦਵਾਲ ਸਾਹਿਬ ਅਤੁਲ ਸੋਨੀ ਸਮੇਤ ਥਾਣਾ ਸਦਰ ਤਰਨ ਤਾਰਨ ਦੀ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਪਾਲ ਸਿੰਘ ਹੈ ਜੀ।
ਹਾਂਜੀ।
ਮੈਂ ਗ੍ਰੰਥੀ ਸਿੰਘ ਤੇ ਇਹ ਆਪਣੇ ਮੇਰੇ ਤੋਂ ਤੀਸਰੇ ਘਰ ਇਹ ਰਹਿ ਰਹੇ, ਬੜੀ ਮੌਜ ਨਾਲ ਰਹਿ ਰਹੇ ਆ।
ਹੀਰੇ ਭਾਜੀ ਆਜੋ।
ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਾ, ਕੋਈ ਗੱਲਬਾਤ ਨਹੀਂ ਤੇ ਮਜ਼ੇ ਦੇ ਨਾਲ ਹੀ ਰਹਿ ਰਹੇ ਆ।
ਹਾਂ,
ਤੇ ਲੜਕਾ ਮੇਰਾ ਜਿਹੜਾ ਉਹ ਰਾਏਪੁਰ ਗੱਡੀ ਚਲਾ ਰਿਹਾ।
ਠੀਕ ਹੈ ਜੀ।
ਇਹ ਰਾਤ 8 ਵਜੇ ਦੇ ਨਾਲ ਵੱਸੀ ਗਈ ਆ।
ਹੂੰ
ਜਦੋਂ ਵੱਸੀ ਗਈ ਆ ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਦਿਆ। ਕੋਠੇ ਤੇ ਸੱਦਿਆ ਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਤੋਂ ਉਤਰਿਆ ਨਹੀਂ।
ਹੂੰ
ਤੇ ਬਾਕੀ ਮਾਂ ਉਹਦੀ ਥੱਲੇ ਬੈਠੀ ਆ, ਭਰਾ ਬੈਠਾ, ਭੈਣ ਬੈਠੀ ਆ, ਉਹ ਵਿਹੜੇ ਦੇ ਵਿੱਚ ਆ। ਉਹਨਾਂ ਆਖਿਆ ਵੀ ਹਾਲੇ ਉਤਰਿਆ ਨਹੀਂ। ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਨੇ ਦਿਨ ਚੜ੍ਹਦੇ ਤੱਕ ਗੱਲ ਕੱਢ ਵੀ ਕੋਈ ਰੌਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ।
ਰਹਿਣ ਦਿਓ, ਕੋਈ ਨਹੀਂ।
ਹੂੰ
ਫਿਰ ਮੈਨੂੰ ਜਦੋਂ ਉਹਨਾਂ ਵੇਖਿਆ, ਡੀਕਿਆ ਵਾ ਵੀ ਘਰੇ ਨਹੀਂ ਆਇਆ, ਮੈਨੂੰ ਫਿਰ ਮੈਂ ਸ਼ਹਿਰ ਚਲੇ ਗਿਆ। ਮੈਨੂੰ ਫੋਨ ਕੀਤਾ ਵੀ ਰਾਤ ਦਾ ਚੀਨਾ ਘਰ ਨਹੀਂ ਆਇਆ। ਮੈਂ ਉਹਨਾਂ ਨੂੰ ਗੁੱਸੇ ਹੋਇਆ, ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ। ਤੇ ਹੁਣ ਉਹ ਆਂਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਚੱਲ ਹੁਣ ਆਉਂਦਾ, ਘੜੀ ਨੂੰ ਆਉਂਦਾ, ਉਡੀਕਦੇ ਰਹੇ ਹਾਂ। ਪਰ ਲੱਭਦੇ ਲੱਭਦੇ ਫਿਰ ਇਹ ਲੱਭਣਾ ਸ਼ੁਰੂ ਕਰਤਾ। ਲੱਭਦਿਆਂ ਲੱਭਦਿਆਂ ਇੱਦਾਂ ਨੇ ਤੇ ਆ ਮੁੜ ਕੇ ਸਾਨੂੰ ਆਹ ਮੁੱਦਾ ਲੱਭ ਪਿਆ।
ਤੁਹਾਨੂੰ ਕੋਈ ਫੋਨ ਆਇਆ?
ਕਿਹਨੇ ਫੋਨ?
ਕਿਹਨੇ ਕੀਤਾ ਫੋਨ?
ਮੈਨੂੰ ਨਹੀਂ ਫੋਨ ਆਇਆ।
ਕਹਿੰਦੇ ਆ ਨਾ ਵੀ ਬੰਦੇ ਜਿਹਨੇ ਮਾਰਿਆ ਫੋਨ ਕਰਦਾ ਰਿਹਾ।
ਉਹ ਉਸੇ ਮੁੰਡੇ ਨੂੰ ਫੋਨ ਕੀਤਾ
ਕਿਹੜੇ ਨੂੰ?
ਜਿਹੜਾ ਇਹ ਮਾਰਿਆ। ਇਹਦੇ ਫੋਨ ਦੇ ਉੱਤੇ ਕਿਤੇ ਫੋਨ ਆਇਆ ਵਾ ਤੇ ਉਹ ਛੱਤ 'ਤੇ ਚੜ੍ਹ ਗਿਆ।
ਜਦੋਂ ਹੁਣ ਲਾਸ਼ ਕਿਹਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ?
ਲਾਸ਼ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ।
ਉਹਨਾਂ ਨੇ?
ਹਾਂਜੀ।
ਕਿੰਨੇ ਵਜੇ ਫੋਨ ਕੀਤਾ ਉਹਨੇ ਪਹਿਲਾਂ ਤੁਹਾਨੂੰ?
ਕਿੰਨੇ ਕੁ ਵਜੇ ਫੋਨ ਕੀਤਾ ਮੁੰਡਿਓ, ਅਸੀਂ ਮੈਂ ਤੇ ਸਾਹਿਬ ਹੋਰਾਂ ਨੂੰ ਸਲਾਹ ਦੇਣ ਵਾਸਤੇ ਗਏ ਹਾਂ।
ਹੂੰ
ਸਾਨੂੰ ਮਗਰੋਂ ਫੋਨ ਕੀਤਾ ਵੀ ਆਹ ਗੱਲ ਹੋਈ।
ਇਹਦਾ ਰੋਬਿਨ ਹੈ ਮੁੰਡਾ, ਉਹ ਹੈਗਾ ਮੁੰਡਾ, ਇਹਨੂੰ ਛੋਟਾ ਨਾਂ ਦਾ ਚੀਨਾ ਹੈਗਾ ਤੇ ਇਹ ਹੈਗਾ ਆਪਣਾ ਦਿਆਲਪੁਰ ਦਾ ਹੈ ਮੁੰਡਾ।
ਜਿਹੜਾ ਮਰਡਰ।
ਤੇ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਤੇ ਇਹਦਾ ਮਰਡਰ ਕੀਤਾ ਹੈਗਾ। ਜੋ ਹਾਲੇ
ਸਰ, ਕਿੰਨਾ ਸਮਾਂ ਹੋ ਗਿਆ ਕਤਲ ਹੋਏ ਨੂੰ?
ਮੈਂ ਹੁਣ ਆਇਆ ਹੀ ਹੈਗਾ ਤੇ ਉਹਨੇ ਪਤਾ ਲੱਗ ਜਾਂਦਾ ਵੀ ਕਿੰਨਾ ਟਾਈਮ ਹੋਇਆ ਹੈਗਾ, ਇਹਦੇ ਘਰ ਦੇ ਕੌਣ ਕੌਣ ਆ ਰਹੇ ਹੈਗੇ ਤੇ ਕੀ ਮਸਲਾ ਸੀ, ਕਾਹਦੇ ਵਾਸਤੇ ਹੋਇਆ ਹੈਗਾ।
ਅੱਛਾ ਜੀ, ਠੀਕ ਹੈ।
ਕੀ ਵੈਪਨਾਂ ਨਾਲ ਕੀਤਾ ਸਰ ਇਹਨੂੰ?
ਹਾਲੇ ਅਸੀਂ ਦੇਖਿਆ ਹੀ ਨਹੀਂ ਹੈਗਾ ਕਿਉਂਕਿ ਹਾਲੇ ਸਾਡੀ ਫੋਰੈਂਸਿਕ ਟਾਈਮ ਟੀਮ ਆ ਰਹੀ ਹੈਗੀ ਹੈ।
ਇਹ
ਜਿਸ ਵੇਲੇ ਆਏਗੀ ਤੇ ਫਿਰ ਉਸ ਵੇਲੇ ਅਸੀਂ ਹਲਾਈ ਕਰਾ ਕੇ ਤੇ ਉਸ ਵੇਲੇ ਸਾਰਾ ਕੋਆਰਡੀਨੇਟ ਕੀਤਾ ਹਲੇ।
ਕਿੰਨੀ ਉਮਰ ਹੈ ਸਰ ਇਹਦੀ?
ਇਹਦੀ 19 ਕੁ ਸਾਲ ਦੱਸ ਰਹੇ ਨੇ ਇਹਦੀ ਉਮਰ ਜੀ।
ਕੀ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਹਾਲੇ ਸਾਡੀ ਜਿਹੜੀ ਕੀ ਹੈ ਆਪਣਾ ਟੀਮ ਆ ਰਹੀ ਹੈ, ਫੋਰੈਂਸਿਕ ਟਾਈਮ ਟੀਮ, ਉਹਦੇ ਹਿਸਾਬ ਦੇ ਨਾਲ ਫਿਰ ਅਸੀਂ FIR lodge ਕਰਾਂਗੇ।
ਕਾਰਵਾਈ ਕੀ ਕੀਤੀ ਜਾ ਰਹੀ?